ਲੰਬੜਦਾਰ ਜੀ, ਕੀ ਗੱਲ ਹੋ ਗਈ? ਐ ਉਦਾਸ ਜੇ ਬੈਠੇ ਹੋ?
ਯਾਰ, ਤੈਨੂੰ ਤਾਂ ਚੰਗੀ ਤਰ੍ਹਾਂ ਪਤਾ, ਮੇਰੇ ਪਿੰਡ ਮੁਸ਼ਕਾਬਾਦ ਦੇ ਵਿੱਚ ਅੱਜ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਫੈਕਟਰੀ ਲੱਗ ਰਹੀ ਆ। ਮੇਰੇ ਪਿੰਡੇ ਨਹੀਂ, ਪੰਜਾਬ 'ਚ ਕੋਈ 40-45 ਫੈਕਟਰੀਆਂ ਲੱਗ ਰਹੀਆਂ ਨੇ, ਜਿਹੜੀਆਂ ਕਿ ਪੰਜਾਬ ਨੂੰ ਬਿਮਾਰੀਆਂ ਵੰਡਣਗੀਆਂ। ਇਸੇ ਕਰਕੇ ਮਨ ਉਦਾਸ ਆ।
ਲੰਬੜਦਾਰ ਜੀ, ਇਹ ਸਰਕਾਰ ਕੀ ਸੋਚ ਕੇ ਪੰਜਾਬ 'ਚ ਇਹੋ ਜਿਹੀਆਂ ਫੈਕਟਰੀਆਂ ਲਾ ਰਹੀ ਆ? ਕਈ ਮਹੀਨਿਆਂ ਤੋਂ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਧਰਨੇ ਲਾਈ ਬੈਠੇ ਹੋ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਵੋਟਾਂ ਆ ਗਈਆਂ, ਤੁਹਾਡਾ ਪਿੰਡ ਵੀ ਤਾਂ ਵੋਟਰ ਆ। ਉਹ ਵੋਟਾਂ ਵੇਲੇ ਤਾਂ ਹਰ ਵੋਟਰ ਦੀ ਮੰਗ ਮੰਨੀ ਜਾਂਦੀ ਆ, ਭਾਵੇਂ ਜਾਇਜ਼ ਹੋਵੇ ਚਾਹੇ ਨਜਾਇਜ਼। ਇੱਥੋਂ ਤੱਕ ਵੋਟਾਂ ਲੈ ਲਈ ਤਾਂ ਨਸ਼ੇ ਵੰਡੇ ਜਾਂਦੇ ਨੇ, ਪਰ ਤੁਹਾਡੀ ਮੰਗ ਤਾਂ ਬਿਲਕੁਲ ਜਾਇਜ਼ ਆ ਵੀ ਆਹ ਪ੍ਰਦੂਸ਼ਣ ਫੈਕਟਰੀ ਬੰਦ ਕੀਤੀ ਜਾਵੇ। ਨਾ ਕੋਈ ਲੀਡਰ ਨਹੀਂ ਆਇਆ ਤੁਹਾਡੀ ਆਹ ਫੈਕਟਰੀ ਬੰਦ ਕਰਾਉਣ ਲਈ?
ਨਹੀਂ, ਕੋਈ ਲੀਡਰ ਨਹੀਂ ਆਇਆ ਸਾਡੀ ਸਾਰ ਲੈਣ ਲਈ। ਇੱਕ ਮਹੀਨਾ ਹੋ ਗਿਆ ਸਾਡੇ ਪਿੰਡ ਦੀ ਸੰਗਤ ਨੂੰ ਗਰਮੀ 'ਚ ਸੜਦਿਆਂ ਨੂੰ। ਤੈਨੂੰ ਤਾਂ ਪਤਾ ਹੀ ਆ, ਐਤਕੀ ਗਰਮੀ ਪਈ ਵੀ ਬਹੁਤ ਆ।
ਨਾ ਹੁਣ ਤੁਹਾਡੇ ਪਿੰਡ ਦਾ ਕੀ ਪਲਾਨ ਆ?
ਸਾਡੇ ਪਿੰਡ ਦਾ ਪਲਾਨ ਤਾਂ ਇਹ ਆ ਕਿ ਇਸ ਵਾਰ ਅਸੀਂ ਚੋਣਾਂ ਦਾ ਬਾਈਕਾਟ ਕੀਤਾ। ਨਾ ਤਾਂ ਅਸੀਂ ਕਿਸੇ ਲੀਡਰ ਨੂੰ ਵੋਟ ਪਾਉਣੀ ਆ ਤੇ ਨਾ ਕਿਸੇ ਦਾ ਪ੍ਰਚਾਰ ਕਰਨਾ। ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੈਸਲਾ ਲਿਆ।
ਨਾ ਜੇ ਇੱਕ ਪਿੰਡ ਵੋਟ ਨਹੀਂ ਪਾਊਗਾ ਤਾਂ ਸਰਕਾਰ ਨੂੰ ਇਹਦੇ ਵਿੱਚ ਕੀ ਫਰਕ ਪੈਣਾ?
ਉਹ ਸਾਡੇ ਇੱਕ ਪਿੰਡ ਨੇ ਨਹੀਂ ਇਹ ਫੈਸਲਾ ਕੀਤਾ, ਲਗਭਗ ਪੰਜਾਬ ਦੇ 30-32 ਪਿੰਡਾਂ ਨੇ ਫੈਸਲਾ ਕੀਤਾ। ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਆਲੇ ਦੁਆਲੇ ਇਹ ਫੈਕਟਰੀਆਂ ਲੱਗ ਰਹੀਆਂ ਨੇ ਨਾ, ਸਾਰੇ ਪਿੰਡਾਂ ਨੇ ਵੋਟ ਪਾਉਣ ਦਾ ਬਾਈਕਾਟ ਕੀਤਾ ਹੋਇਆ।
ਉਹ 30-32 ਪਿੰਡਾਂ ਦੀਆਂ ਵੋਟਾਂ ਨਾਲ ਸਰਕਾਰ ਨੂੰ ਫਿਰ ਵੀ ਫਰਕ ਨਹੀਂ ਪੈਣਾ। ਪੰਜਾਬ ਵਿੱਚ 13 ਦੇ 13 ਐਮਪੀ ਜਿੱਤਣਗੇ।
ਬਿਲਕੁਲ ਸਹੀ ਕਿਹਾ, 13 ਦੇ 13 ਐਮਪੀ ਜਿੱਤਣਗੇ ਜ਼ਰੂਰ, ਭਾਵੇਂ ਕਿਸੇ ਪਾਰਟੀ ਦੇ ਹੋਣ, ਜਿੱਤਣਗੇ ਜ਼ਰੂਰ। ਦੁੱਖ ਇਸ ਗੱਲ ਦਾ ਕਿ ਵੋਟਾਂ 1 ਜੂਨ ਨੂੰ ਪੈਣੀਆਂ ਨੇ ਤੇ 4 ਜੂਨ ਨੂੰ ਅਨਾਉਂਸ ਹੋਣਗੀਆਂ। 1 ਜੂਨ ਤੋਂ ਲੈ ਕੇ 6 ਜੂਨ ਉਹ ਦਿਨ ਹੁੰਦੇ ਨੇ ਜਦੋਂ ਸਾਡੇ ਸ੍ਰੀ ਹਰਮੰਦਰ ਸਾਹਿਬ ਉੱਤੇ ਭਾਰਤ ਸਰਕਾਰ ਨੇ ਹਮਲਾ ਕੀਤਾ ਸੀ ਤੇ ਸਾਡੇ ਬੇਕਸੂਰ ਬੱਚੇ ਬੱਚੀਆਂ, ਮਾਤਾਵਾਂ ਤੇ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਆਹ ਦਿਨ ਨਾ ਭੁੱਲਣ ਵਾਲੇ ਦਿਨ ਹੁੰਦੇ ਨੇ। ਇਹਨਾਂ ਦਿਨਾਂ ਵਿੱਚ ਅਸੀਂ ਉਦਾਸ ਹੁੰਨੇ ਆਂ ਤੇ ਸਰਕਾਰ ਪ੍ਰਤੀ ਸਾਡਾ ਗੁੱਸਾ ਹੁੰਦਾ। 4 ਜੂਨ ਨੂੰ ਸਰਕਾਰ ਕੋਈ ਵੀ ਬਣੇ, ਜਿੱਤਣ ਵਾਲੇ ਲੋਕ ਢੋਲ ਵਜਾਉਣਗੇ, ਲੱਡੂ ਵੰਡਣਗੇ, ਭੰਗੜੇ ਪਾਉਣਗੇ। ਫਿਰ ਸਾਡੇ ਹਿਰਦੇ ਬਲੂੰਦੇ ਜਾਣਗੇ। ਜੂਨ ਮਹੀਨੇ 'ਚ ਹਮਲਾ ਕਰਨ ਤੋਂ ਬਾਅਦ ਸਾਡੇ ਵੈਰੀਆਂ ਨੇ, ਦੁਸ਼ਮਣਾਂ ਨੇ ਭੰਗੜੇ ਪਾਏ ਸੀ। ਜਿਹੜੀ ਫੌਜ ਨੇ ਸਾਡੇ ਦਰਬਾਰ ਸਾਹਿਬ ਹਮਲਾ ਕੀਤਾ ਸੀ ਨਾ, ਉਹਨਾਂ ਦੇ ਗਲਾਂ 'ਚ ਹਾਰ ਪਾਏ ਗਏ, ਲੱਡੂ ਵੰਡੇ ਗਏ। ਆ ਦੇਖੀਂ, ਆ ਜਦੋਂ 4 ਜੂਨ ਨੂੰ ਜਿੱਤਣਗੇ ਨਾ, ਫਿਰ ਜਸ਼ਨ ਮਨਾਏ ਜਾਣਗੇ, ਫਿਰ ਗਲਾਂ 'ਚ ਹਾਰ ਪਾਏ ਜਾਣਗੇ, ਲੱਡੂ ਵੰਡੇ ਜਾਣਗੇ ਤੇ ਸਾਡੇ ਹਿਰਦਿਆਂ ਨੂੰ ਸਾੜਿਆ ਜਾਊਗਾ। ਪਰ ਸ਼ੁਕਰ ਆ ਵਾਹਿਗੁਰੂ ਦਾ, ਉਸ ਦਿਨ ਸਾਡਾ ਪਿੰਡ ਕਿਸੇ ਨੂੰ ਵੋਟ ਨਹੀਂ ਪਾਵੇਗਾ ਤੇ ਨਾ ਹੀ ਕਿਸੇ ਦੇ ਜਿੱਤਣ ਤੇ ਖੁਸ਼ੀ ਮਨਾਵੇਗਾ। ਸਗੋਂ ਅਸੀਂ ਇਕੱਠੇ ਹੋ ਕੇ ਪਾਠ ਕਰਾਂਗੇ, ਅਰਦਾਸ ਕਰਾਂਗੇ ਕਿ ਸਾਡੀ ਕੌਮ ਜਾਗ ਜਾਵੇ ਤੇ ਇਹਨਾਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਇਕਜੁੱਟ ਹੋ ਜਾਵੇ।